ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੀ ਕੈਬਨਿਟ ਦੇ ਨਾਲ ਜੁੜੀ ਹੋਈ ਹੈ। ਪੰਜਾਬ ਦੇ ਕੈਬਨਿਟ ਮੰਤਰੀ ਅਤੇ ਸੁਨਾਮ ਤੋਂ ਵਿਧਾਇਕ ਅਮਨ ਅਰੋੜਾ ਨੂੰ ਸੰਗਰੂਰ ਕੋਰਟ ਵੱਲੋਂ ਇੱਕ ਵੱਡੀ ਰਾਹਤ ਦਿੱਤੀ ਗਈ ਹੈ। ਦੱਸ ਦਈਏ ਕਿ ਅਮਨ ਅਰੋੜਾ ਦਾ ਉਹਨਾਂ ਦੇ ਜੀਜੇ ਰਜਿੰਦਰ ਦੀਪਾ ਦੇ ਨਾਲ ਪਿਛਲੇ 15 ਸਾਲਾਂ ਤੋਂ ਘਰੇਲੂ ਕਲੇਸ਼ ਨੂੰ ਲੈ ਕੇ ਇੱਕ ਝਗੜਾ ਚੱਲ ਰਿਹਾ ਸੀ, ਜਿਸ ਵਿੱਚ ਸੰਗਰੂਰ ਕੋਰਟ ਵੱਲੋਂ ਅਮਨ ਅਰੋੜਾ ਨੂੰ ਜੋ ਸੁਨਾਮ ਕੋਰਟ ਵੱਲੋਂ 2 ਸਾਲ ਦੀ ਸਜ਼ਾ ਸੁਣਾਈ ਗਈ ਸੀ, ਉਸ ਉੱਤੇ ਸਟੇ ਦੇ ਦਿੱਤੀ ਗਈ ਹੈ। ਜੀ ਹਾਂ, ਅਮਨ ਅਰੋੜਾ ਨੂੰ ਕੋਰਟ ਵੱਲੋਂ ਇੱਕ ਵੱਡੀ ਰਾਹਤ ਮਿਲੀ ਹੈ। ਅਮਨ ਅਰੋੜਾ ਨੂੰ ਸੰਗਰੂਰ ਕੋਰਟ ਵੱਲੋਂ ਸਟੇ ਦੇ ਦਿੱਤੀ ਗਈ ਹੈ। ਜੀ ਹਾਂ, ਅਮਨ ਅਰੋੜਾ ਨੂੰ ਸੁਨਾਮ ਕੋਰਟ ਵੱਲੋਂ 2 ਸਾਲ ਦੀ ਸਜ਼ਾ ਸੁਣਾਈ ਗਈ ਸੀ, ਜਿਸ ਉੱਤੇ ਸਟੇ ਮਿਲ ਗਈ ਹੈ। ਅਮਨ ਅਰੋੜਾ ਦੀ ਅਗਲੀ ਪੇਸ਼ੀ 1 ਮਾਰਚ ਦੀ ਪਾਈ ਗਈ ਹੈ, ਪਰ ਕਹਿ ਸਕਦੇ ਹਾਂ ਕਿ ਅਮਨ ਅਰੋੜਾ ਨੂੰ ਇੱਕ ਵੱਡੀ ਰਾਹਤ ਦਿੱਤੀ ਹੈ ਸੰਗਰੂਰ ਕੋਰਟ ਨੇ। ਅਮਨ ਅਰੋੜਾ ਨੂੰ ਸਜ਼ਾ ਉੱਤੇ ਸਟੇ ਮਿਲ ਗਈ ਹੈ।
ਅਰੋੜਾ ਸਾਹਿਬ, ਅੱਜ ਪੇਸ਼ੀ ਸੀ, ਕੀ ਹੈ?
ਅੱਜ ਇੱਕ ਤਾਂ ਸਾਡੀ ਪੇਸ਼ੀ ਸੀਗੀ, ਉਹਦੀ ਡੇਟ ਹੈ ਜਿਹੜੀ ਉਹ 1 ਮਾਰਚ ਪਈ ਹੈ ਅਪੀਲ ਦੀ, ਔਰ ਜੋ ਦੂਸਰਾ ਸਟੇ ਔਨ ਕਨਵਿਕਸ਼ਨ ਦਾ ਜਿਹੜਾ 25 ਤਰੀਕ ਨੂੰ 31 ਤਰੀਕ ਤੱਕ ਜਿਹੜੀ ਸਟੇ ਹੋਈ ਸੀਗੀ, ਉਹ ਅੱਜ ਮਾਨਯੋਗ ਜ਼ਿਲ੍ਹਾ ਅਦਾਲਤ ਨੇ ਉਹਨੂੰ till final disposal of case ਉਹਦੇ ਤੱਕ ਜਿਹੜਾ ਹੈ ਉਹਨੂੰ ਸਟੇ ਹੈ ਜਿਹੜੀ ਕਨਵਿਕਸ਼ਨ ਤੇ ਦੇ ਦਿੱਤੀ ਹੈ। ਸੋ ਮੈਂ ਪਰਮਪਿਤਾ ਪਰਮਾਤਮਾ ਦਾ, ਜੁਡੀਸ਼ੀਅਲ ਸਿਸਟਮ ਦਾ, ਜ਼ਿਲ੍ਹਾ ਅਦਾਲਤ ਦਾ ਔਰ ਆਪਣੇ ਸਾਰੇ ਸਾਥੀਆਂ ਦਾ, ਜਿਹੜੇ ਕਈ ਦਿਨਾਂ ਤੋਂ ਪਰਮਾਤਮਾ ਅੱਗੇ ਦੁਆਵਾਂ ਕਰ ਰਹੇ ਸੀਗੇ, ਉਹਨਾਂ ਦਾ ਧੰਨਵਾਦ ਕਰਦਾ ਕਿ ਇਹ ਇੱਕ ਵੱਡੀ ਰਾਹਤ ਹੈ ਜਿਹੜੀ ਉਹ ਅੱਜ ਮੈਨੂੰ ਮਿਲੀ ਹੈ।
ਅੱਜ ਕੋਰਟ ਦੇ ਵਿੱਚ ਪੇਸ਼ੀ ਸੀ, ਕੀ ਹੈ?
ਅੱਜ ਹਾਂ, ਮਾਨਯੋਗ ਸੈਸ਼ਨ ਕੋਰਟ 'ਚ ਪੇਸ਼ੀ ਸੀਗੀ। ਸਟੇ ਗ੍ਰਾਂਟ ਕੀਤੀ ਹੈ, ਜਿਹੜੀ ਪਿੱਛੇ ਜੇ ਇੰਟਰਿਮ ਕੀਤੀ ਸੀ ਉਹਨੂੰ ਹੁਣ ਰੈਗੂਲਰ ਸਟੇ ਕੀਤੀ ਹੈ। ਬਾਕੀ ਡਿਟੇਲ ਆਰਡਰ ਆਏਗਾ, ਉਹਦੇ 'ਚ ਪਤਾ ਲੱਗੇਗਾ ਕਿ ਯੈਸ, ਜੋ ਥੱਲੋਂ 2 ਸਾਲ ਦੀ ਸਜ਼ਾ ਹੋਈ ਹੈ ਉਹਨੂੰ ਕਿਵੇਂ ਸਟੇ ਦਿੱਤੀ ਹੈ, ਕੀ ਕੀ ਕਾਰਨ ਹੈ, ਕਿਉਂਕਿ ਉਸ ਦਿਨ ਜਿਸ ਦਿਨ ਬਹਿਸ ਹੋਈ ਸੀ, ਜਿਹਦੇ 'ਚ ਚਾਰ ਕੇਸ ਹੋਰ, ਕ੍ਰਿਮੀਨਲ ਕੇਸ ਚਾਰ ਪਾਏ ਗਏ ਸੀ ਕਿ ਅਮਨ ਅਰੋੜਾ ਦੇ 1996 ਤੋਂ ਲੈ ਕੇ 2020 ਤੱਕ ਚਾਰ ਹੋਰ ਕ੍ਰਿਮੀਨਲ ਕੇਸ ਸੀ, ਉਹ ਵੀ ਐਡ ਹੁੰਦੇ ਸੀ। ਉਹਨੂੰ ਵੇਖ ਕੇ ਲੱਗਦਾ ਸੀ ਕਿ ਸਟੇ ਨਹੀਂ ਮਿਲੇਗੀ, ਪਰ ਚਲੋ ਜੱਜ ਸਾਹਿਬ ਨੇ ਕੀਤੀ ਹੈ, ਮੈਰਿਟ ਤੇ ਕੀਤੀ ਨਹੀਂ ਕੀਤੀ, ਇਹ ਦੇਖਣਾ ਪਏਗਾ ਜਦੋਂ ਡਿਟੇਲ ਆਰਡਰ ਆਏਗਾ, ਔਰ ਉਸ ਤੋਂ ਬਾਅਦ ਦੇਖਾਂਗੇ ਆਪਣੇ ਐਡਵੋਕੇਟਸ ਨਾਲ ਸਲਾਹ ਕਰਕੇ ਅਗਾਂਹ ਹਾਈ ਕੋਰਟ 'ਚ ਕੀ ਕਰਨਾ ਹੈ। ਠੀਕ, ਰਾਈਟ।
ਵਕੀਲ ਸਾਹਿਬ, ਅੱਜ ਪੇਸ਼ੀ ਸੀ, ਕੀ ਰਿਹਾ ਜੀ ਪੇਸ਼ੀ?
ਜਿਹੜੀ ਸੀਗੀ, ਜਿਹੜੀ ਅਪੀਲਾਂ ਹੈਗੀਆਂ ਨੇ, ਅਪੀਲ ਦੀ ਵਿੱਚ ਪਈ ਹੈਗੀ ਹੈ, 1 ਮਾਰਚ ਪੈ ਗਈ ਹੈ ਤੇ ਜਿਹੜੀ ਕਨਵਿਕਸ਼ਨ ਦਾ ਸੀਗਾ, ਜਿਹੜੀ 31 ਤੱਕ ਪਹਿਲਾਂ ਇੰਟਰਿਮ ਸਟੇ ਹੋਈ ਸੀ, ਉਹ ਹੁਣ ਫਾਈਨਲ ਸਟੇ ਕਰਤੀ ਹੈ ਕਨਫਰਮ। ਜਾਂ ਅਪੀਲ ਦਾ ਚੱਲੇਗੀ ਜਿੰਨਾ ਚਿਰ ਉਹ ਕਨਵਿਕਸ਼ਨ ਜਿਹੜੀ ਹੈਗੀ ਸਟੇ ਹੋਊਗੀ।
ਕੀ ਲੱਗਦਾ ਜਿਸ ਤਰ੍ਹਾਂ ਸਟੇ ਮਿਲੀ ਹੈ, ਕਿ ਫੈਸਲਾ ਜਿਹੜਾ ਅਰੋੜਾ ਸਾਹਿਬ ਦੇ ਹੱਕ ਵਿੱਚ ਆ ਸਕਦਾ?
ਨਹੀਂ, ਉਹ ਤਾਂ ਜਿਹੜੀ ਹੈਗੀ ਆ, ਉਹ ਤਾਂ ਬਾਅਦ ਚ, ਇਸ ਤੇ ਕਮੈਂਟ ਕਰਨਾ ਤਾਂ ਨਹੀਂ ਚਾਹੀਦਾ, ਉਹ ਤਾਂ ਜਦੋਂ ਬਾਅਦ ਵਿੱਚ ਹੋਏਗਾ ਹੈ। ਪਰ ਜਿਹੜਾ ਹੈਗਾ ਪ੍ਰਾਈਮਾ ਫੇਸਾਈ ਜਿਹੜਾ ਕੋਰਟ ਨੇ ਦੇਖ ਕੇ ਕੀਤਾ ਹੈ, ਕਨਵਿਕਸ਼ਨ ਸਟੇ ਕੀਤੀ ਹੈ, ਤਾਂ ਉਸ ਦੇ ਚ ਜਿਹੜੇ ਹੈਗੇ ਨੇ ਅਪੀਲ ਦੇ ਵਿੱਚ ਗਰਾਊਂਡਸ ਹੈਗੇ ਨੇ, ਇਸ ਕਰਕੇ ਕਨਵਿਕਸ਼ਨ ਸਟੇ ਕੀਤੀ ਹੈ। ਠੀਕ ਹੈ।